ਪਈ ਆਪਣੀ ਤਾਂ ਲਾਈਫ ਹਨ ਜਿਹੜੀ ਉਹ ਸਾਰੀ ਜਗਾਲਾਂ ਤੇ ਟਿਕੀ ਹੋਈ ਆ ਕਿਉਂਕਿ ਬਾਹਲੇ ਪੈਸਿਆਂ ਦੀ ਮਸ਼ੀਨਰੀ ਆਪਾਂ ਜਿਹੜੀ ਉਹ ਆਪਾਂ ਨਹੀਂ ਲੈ ਸਕਦੇਗੇ ਤੇ ਬਾਕੀ ਆਪਣੇ ਪਿੰਡ ਵਾਲਿਆਂ ਕੋਲੇ ਜਗਾਲ ਹੀ ਹੁੰਦੇ ਆ ਤੇ ਅੱਜ ਉੱਥੋਂ ਨੂੰ ਮੈਂ ਦੱਸਦਾ ਆ ਜਗਾਲ ਦੇ ਬਾਰੇ ਕਰਨਾ ਕੀ ਆ ਆਪਾਂ ਇਹਦੇ ਚ ਆਪਣੇ ਕੋਲੇ ਡਰਮ ਤਾਂ ਹਰੇਕ ਘਰੇ ਟੁੱਟਿਆ ਪੁੱਜਿਆ ਪਈ ਹੁੰਦਾ ਯਾਰ ਤੇ ਉੱਤੇ ਆਪਾਂ ਲਾ ਲੈਣੀ ਆ ਘਿਓ ਵਾਲੀ ਪੀਪੀ ਚੱਕ ਕੇ ਜਿਹੜੀ ਕਿ ਦਾਣੇ ਥੋੜੇ ਥੋੜੇ ਕਰਕੇ ਕੱਢੇ ਜਾਵੇ ਵੇਖੋ ਇਹਦੇ ਅੱਕਾ ਪਾ ਇੱਕ ਪੱਖਾ ਲਾ ਲੈਣਾ ਤੇ ਢੋਲ ਨੂੰ ਕਰ ਲੈਣਾ ਥੋੜਾ ਜਿਹਾ ਲੇਦਾ ਤਾਂ ਜੋ ਕਿ ਜਿਹੜੇ ਦਾਣੇ ਆ ਉਹ ਸਾਰੇ ਪਿੱਛੇ ਨੂੰ ਆਉਣ ਤੇ ਜਿਹੜਾ ਫੂਸ ਆ ਉਹ ਸਾਰਾ ਅੱਗੇ ਨੂੰ ਟੱਪ ਜਾਣਾ ਦਾ ਤੇ ਮਗਰ ਲਾ ਲੈਣੀ ਆ ਆਪਾਂ ਕੋਈ ਇਹਦੇ ਬਾਲਟੀ ਸੋ ਵੇਖੋ ਕਿੰਟੀ ਆਸਾਨੀ ਨਾਲ ਕੱਲਾ ਬੰਦਾ ਯਾਰ ਜਿਵੇਂ ਮਰਜ਼ੀ ਕੰਮ ਕਰੀ ਜਾਵੇ ਕੋਈ ਇਹ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਆ ਫੂਸ ਆ ਜਿਹੜਾ ਉਹ ਸਾਰਾ ਅੱਗੇ ਟੱਪੀ ਜਾਣਾ ਤੇ ਦਾਣੇ-ਦਾਣੇ ਮੋٹے-ਮੋਟੇ ਪਿੱਛੇ ਆ ਜਾਣੇ ਉਹ ਵੀ ਬਾਲਟੀ ਗੱਟੇ ਚ ਲਦਨੀ ਆ ਕੋਈ ਬੰਕਰ ਨਹੀਂ ਕੋਈ ਸ਼ੌਂਕਰ ਨਹੀਂ ਬਾਈ ਕਿਵੇਂ ਲੱਗਿਆ ਇਹ ਜਿਗਾਰੜ ਆਪਣੇ ਵੀ ਬਣਾ ਕੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਜਿਉਂਦੇ ਵਸਦੇ ਰਹੋ ਖੁਸ਼ ਰਹੋ ਧੰਨਵਾਦ